ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਵਾਸੀ ਕਿਸਾਨਾਂ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਜੋ ਹੋਇਆ ਡੀਸੀ ਸਾਹਿਬ ਵੱਲੋਂ ਇੱਥੇ ਗੁਰਦੁਆਰਾ ਸਾਹਿਬ ਕੈਂਪ ਲੱਗ ਰਿਹਾ ਹੈ। ਸਭ ਸੰਗਤਾਂ ਨੂੰ, ਕਿਸਾਨਾਂ ਵੀਰਾਂ ਨੂੰ ਗੁਰਦੁਆਰਾ ਸਾਹਿਬ ਪਹੁੰਚੋ, ਆਪਣੀਆਂ ਜੋ ਵੀ ਮੁਸ਼ਕਲਾਂ ਆ ਰਹੀਆਂ ਨੇ ਉਹਨਾਂ ਦਾ ਵਿਚਾਰ ਕਰੋ, ਉਹਨਾਂ ਦਾ ਵਿਚਾਰ ਸੁਣੋ। ਫੇਰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਭਾਈ ਨਗਰ ਵਾਸੀਆਂ ਨੂੰ, ਖੇਤੀਬਾੜੀ ਦਾ ਮਹਿਕਮਾ ਜੋ ਹੀ ਹੈ, ਡੀਸੀ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਰਿਹਾ ਹੈ। ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ ਛੇਤੀ ਤੋਂ ਛੇਤੀ ਗੁਰਦੁਆਰਾ ਸਾਹਿਬ ਪਹੁੰਚ ਜਾਓ, ਜੋ ਇੱਥੇ ਕੈਂਪ ਲੱਗ ਰਿਹਾ ਹੈ। ਆਣ ਕੇ ਜੋ ਵੀ ਆਪਣੀਆਂ ਮੁਸ਼ਕਲਾਂ ਡੀਸੀ ਸਾਹਿਬ ਦੇ ਹੁਕਮ ਵਿੱਚ ਵਿਚਾਰ ਕਰੋ, ਉਹਨਾਂ ਦਾ ਵਿਚਾਰ ਸੁਣੋ। ਫੇਰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਭਾਈ ਨਗਰ।
ਬਹੁਤ ਜ਼ਰੂਰੀ ਸੀਗਾ ਕਿ ਲੋਕਾਂ ਤੱਕ ਆਪ ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ। ਅੱਜ ਅਸੀਂ ਪਿੰਡ ਜਿੰਦੜ ਵਿਖੇ ਇਕੱਠੇ ਹੋਏ ਹਾਂ ਕਿ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ, ਜਿਹੜੀ ਸਟਬਲ ਬਰਨਿੰਗ ਹੈ ਉਹਨੂੰ ਅਸੀਂ ਜ਼ੀਰੋ ਕਰਨਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਗੁਰਦਾਸਪੁਰ ਸਾਡੇ ਵਾਸੀ, ਸਾਡੇ ਲੋਕ ਬੜੇ ਹੀ ਪਿਆਰੇ, ਮੈਂ ਕਿ ਦਿਲੋਂ ਧੰਨਵਾਦ ਉਹਨਾਂ ਦਾ ਕਰਦਾ, ਬੜੇ ਹੀ ਸਮਝਦਾਰ ਨੇ। ਅੱਜ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਆ, ਉਹਨਾਂ ਨੂੰ ਦੱਸਿਆ ਕਿ ਪਰਾਲੀ ਸਾੜਨ ਦੇ ਨੁਕਸਾਨ ਕੀ ਹੈ ਤੇ ਪਰਾਲੀ ਨੂੰ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਨਾ ਹੈ, ਜਿੱਦਾਂ ਬੇਲਰਾਂ ਨੇ ਕਿੱਦਾਂ ਚੁੱਕਣਾ ਹੈ, ਪੰਚਾਇਤੀ ਜ਼ਮੀਨ ਖਾਲੀ ਕਰਾ ਕੇ ਉੱਥੇ ਰਖਾਵਾਂਗੇ। ਤੀਸਰਾ, ਇੰਡਸਟਰੀਆਂ ਨਾਲ ਟਾਈ ਅਪ ਕੀਤਾ ਕਿ ਤੁਸੀਂ ਪਰਾਲੀ ਨੂੰ ਵਰਤੋ ਹਮੇਸ਼ਾ। ਜਿੱਦਾਂ ਹੁਣ ਅਸੀਂ ਗੱਲਬਾਤ ਕੀਤੀ, ਕੁਝ ਕਿਸਾਨ ਵੀਰਾਂ ਨੇ ਸਾਨੂੰ ਕਿਹਾ ਕਿ ਦੇਖੋ ਜੀ, ਸਾਡੇ ਕੋਲ ਖਰਚੇ ਦੀ ਕਈ ਵਾਰੀ ਦਿੱਕਤ ਆਉਂਦੀ ਹੈ, ਅਸੀਂ ਚੁੱਕ ਕੇ ਕਿੱਦਾਂ ਸੁੱਟੀਏ, ਬੜਾ ਖਰਚਾ ਆਉਂਦਾ। ਅਸੀਂ ਇਸ ਸੰਬੰਧੀ ਬੇਲਰਾਂ ਨਾਲ ਵੀ ਗੱਲ ਕੀਤੀ ਹੈ, ਉਹ ਕਿਉਂਕਿ ਉਹਨਾਂ ਦਾ ਵੀ ਕੁਛ ਇਸ਼ੂ ਸੀਗਾ, ਉਹ ਵੀ ਅਸੀਂ ਸੋਲਵ ਕਰਾਇਆ, ਉਹਨਾਂ ਦੇ ਰੇਟ ਸੈੱਟ ਕੀਤੇ ਆ, ਇੰਡਸਟਰੀਆਂ ਨਾਲ ਟਾਈ ਅਪ ਕੀਤਾ। ਅਤੇ ਮੈਨੂੰ ਆਸ ਹੈ ਕਿ ਅਸੀਂ ਉਹਨਾਂ ਤੋਂ ਚੁਕਾ ਕੇ ਇੰਡਸਟਰੀਆਂ ਤੱਕ ਪਹੁੰਚਾਵਾਂਗੇ ਤਾਂ ਜੋ ਕਿਸਾਨ ਵੀਰਾਂ ਨੂੰ ਵੀ ਮੁਸ਼ਕਿਲਾਂ ਨਾ ਆਉਣ, ਬੇਲਣਾਂ ਦਾ ਵੀ ਮੁਨਾਫਾ ਹੋਏ ਅਤੇ ਇੰਡਸਟਰੀਆਂ ਨੂੰ ਵੀ ਜਿਹੜੀ ਹੈ ਖਪਤ ਕਰਨ ਲਈ ਚੀਜ਼ ਮਿਲ ਜਾਏ। ਤੀਸਰੀ ਜਿਹੜੀ ਮੈਂ ਗੱਲ ਕਵਾਂਗਾ ਕਿ ਪਰਾਲੀ ਨੂੰ ਅੱਗ ਕਿਉਂ ਨਹੀਂ ਲਾਉਣੀ, ਅਤੇ ਮੇਰਾ ਇੱਥੇ ਆਉਣ ਦਾ ਮਕਸਦ ਕੀ ਸੀਗਾ, ਅਸੀਂ ਕੋਸ਼ਿਸ਼ ਹੈ ਕਿ ਹਰ ਪਿੰਡ ਨੂੰ ਕਵਰ ਕਰੀਏ। ਮੈਂ ਆਪ ਖੁਦ ਜਾਵਾਂ, ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂ, ਤਾਂ ਜੋ ਇੱਕ ਮਿਸਕਮਿਊਨੀਕੇਸ਼ਨ ਹੁੰਦਾ, ਇੱਕ ਕਿਤੇ ਸਾਡੇ ਲੋਅਰ ਰੈਂਕ ਦੇ ਜਿਹੜੇ ਇੰਪਲਾਈਜ਼ ਨੇ ਉਹ ਸਮਝਾ ਨਹੀਂ ਪਾਉਂਦੇ ਜਾਂ ਉਹਨਾਂ ਤੋਂ ਪਕੜ ਨਹੀਂ ਪਾਉਂਦੇ। ਹੁਣ ਮੈਂ ਕਈ ਟਾਈਮ 'ਤੇ ਇਹਨਾਂ ਦਾ ਬੱਚਾ ਸੀਗਾ, ਅੱਜ ਬੇਸ਼ੱਕ ਇੱਥੇ ਬੈਠਾ ਇਹਨਾਂ ਨੂੰ ਦੱਸ ਰਿਹਾ। ਹਦਾਇਤਾਂ ਇਹੀ ਨੇ, ਸਾਡੀ ਸਮਝਦਾਰੀ ਇਹੀ ਹੈ, ਕਿਉਂਕਿ ਅਸੀਂ ਵਾਤਾਵਰਨ ਨੂੰ ਬਚਾਉਣਾ। ਸਾਡੇ ਪੰਜਾਬ 'ਚ ਵੈਸੇ ਹੀ ਮੈਂ ਕਹਾਂਗਾ ਜੇ ਫੋਰੈਸਟੇਸ਼ਨ ਹੈ, ਜੇ ਜੰਗਲ ਕਹੀਏ, ਆਲਮੋਸਟ ਨਿਲ ਹੈ।
ਤੇ ਰਹਿ ਕੀ ਜਾਂਦਾ ਸਾਡੇ ਕੋਲ? ਜਿਹੜੇ ਵਾਤਾਵਰਨ ਜਿਹੜਾ ਬਾਹਰੋਂ ਹਵਾਵਾਂ ਆ ਰਹੀਆਂ, ਉਹਨੂੰ ਸਾਫ਼ ਸੁਥਰਾ ਰੱਖੀਏ ਤਾਂ ਜੋ ਬੱਚੇ ਜਿਹੜੇ ਕਿਸੇ ਤਰ੍ਹਾਂ ਦੀ ਜਾਨਲੇਵਾ ਬਿਮਾਰੀ ਤੋਂ ਜਿਹੜੇ ਆ ਪ੍ਰੇਰਿਤ ਉਹ ਉਹਦੇ ਨਾਲ ਅਫੈਕਟ ਨਾ ਹੋਣ। ਇਸ ਸੰਬੰਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਮੈਂ ਇਹੀ ਕਹਿ ਰਿਹਾ ਕਿ ਅਸੀਂ ਲਾਣ ਨਹੀਂ ਦੇਣੀ। ਮੇਰੇ ਆਉਣ ਦਾ ਮਕਸਦ ਹੈ, ਮੈਂ ਸਵੇਰ ਦਾ ਸੱਤ ਵਜੇ ਦਾ ਨਿਕਲਿਆ, ਮੈਂ ਇਹੀ ਗੱਲ ਨਿਕਲਿਆ ਕਿਉਂਕਿ ਮੈਂ ਇਕੱਲੇ ਇਕੱਲੇ ਕਿਸਾਨ ਆਪ ਗੱਲ ਕਰਨੀ ਹੈ, ਇਕੱਲੇ ਇਕੱਲੇ ਪਿੰਡ ਤੱਕ ਆਪ ਪਹੁੰਚਣਾ ਹੈ, ਤਾਂ ਜੋ ਅਸੀਂ ਰਲ ਮਿਲ ਕੇ ਆਪਣੇ ਗੁਰਦਾਸਪੁਰ ਨੂੰ ਜਿਹੜਾ ਪ੍ਰਦੂਸ਼ਣ ਮੁਕਤ ਬਣਾਉਣਾ ਹੈ, ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ ਤੇ ਇੱਕ ਬਾਕੀ ਜ਼ਿਲ੍ਹਿਆਂ ਲਈ ਐਗਜ਼ਾਮਪਲ ਕ੍ਰੀਏਟ ਕਰਨੀ ਹੈ ਕਿ ਜਿਹੜਾ ਗੁਰਦਾਸਪੁਰ ਪੂਰਾ ਜ਼ਿਲ੍ਹਾ ਨਹੀਂ ਅੱਗ ਲਾ ਸਕਦਾ ਤੇ ਫਿਰ ਇਸ ਕਰਕੇ ਬਾਕੀਆਂ ਨੂੰ ਵੀ ਨਹੀਂ ਲਾ।
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਦਲਵਿੰਦਰ ਜੀ ਦੀ ਅਗਵਾਈ ਹੇਠ ਜੋ ਕਿ ਇੱਕ ਜਾਗਰੂਕਤਾ ਮੁਹਿੰਮ ਚਲਾਈ ਜਾਈ ਚਲਾਈ ਗਈ ਹੈ। ਇਹਦੇ ਵਿੱਚ ਅਸੀਂ ਪੰਦਰਾਂ ਅਕਤੂਬਰ ਤੱਕ ਬਾਰਾਂ ਸੌ ਇੱਕੀ ਪਿੰਡ ਕਵਰ ਕਰਨੇ ਆ ਤੇ ਪਿਛਲੇ ਹਫਤੇ ਦੌਰਾਨ ਪੰਦਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਪੰਦਰਾਂ ਤਰੀਕ ਤੋਂ ਲੈ ਕੇ ਹੁਣ ਤੱਕ ਅਸੀਂ ਤਕਰੀਬਨ ਡੇਢ ਸੌ ਪਿੰਡ ਜਿਹੜਾ ਕਵਰ ਕਰ ਚੁੱਕੇ ਹਾਂ। ਅੱਜ ਜਿਹੜੀ ਨਵੀਂ ਆਪਾਂ ਸ਼ੁਰੂਆਤ ਕੀਤੀ ਹੈ ਕਿ ਸਵੇਰੇ ਅੱਠ ਵਜੇ ਪਿੰਡ ਵਿੱਚ ਜਾ ਕੇ ਆਪਾਂ ਕਿਸਾਨਾਂ ਨੂੰ ਦਫ਼ਤਰੀ ਟਾਈਮ ਤੋਂ ਪਹਿਲਾਂ ਉਹਦੇ ਵਿੱਚ ਜਾ ਕੇ ਮੋਟੀਵੇਟ ਕਰਾਂਗੇ ਵੀ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ। ਸੋ ਇਹਦੇ ਵਿੱਚ ਕਿਸਾਨ ਵੀਰਾਂ ਵੱਲੋਂ ਵੀ ਬਹੁਤ ਵਧੀਆ ਹੁੰਗਾਰਾ ਦਿੱਤਾ ਜਾ ਰਿਹਾ। ਸਾਡੇ ਜ਼ਿਲ੍ਹੇ ਦੇ ਵਧੀਕ ਡਿਪਟੀ ਕਮਿਸ਼ਨਰ ਸਰਦਾਰ ਰਜਿੰਦਰ ਸਿੰਘ ਜੀ, ਉਹ ਵੀ ਪਿੰਡਾਂ ਪਿੰਡਾਂ ਜਾ ਕੇ ਜਿਹੜਾ ਵਾ ਉਹ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ। ਉਮੀਦ ਹੈ ਕਿ ਅਸੀਂ ਇਸ ਵਾਰੀ ਜਿਹੜਾ ਵਾ ਜ਼ੀਰੋ ਪੱਧਰ ਤੇ ਲਿਆਉਣ ਵਿੱਚ ਕਾਮਯਾਬ ਰਹਾਂਗੇ, ਜਿਹਦੇ ਵਿੱਚ ਕਿ ਸਾਰੀ ਤਰ੍ਹਾਂ ਦੀ ਲੋੜ ਆ, ਕਿਉਂਕਿ ਇਹਦੇ ਵਿੱਚ ਸਿਰਫ ਕਿਸਾਨ ਨਹੀਂ ਹੈ, ਜਥੇਬੰਦੀਆਂ ਵੀ ਸਾਡੇ ਨਾਲ ਨੇ, ਹਾਂ ਸਾਡੇ ਨਾਲ ਜਿਹੜੀਆਂ ਐਨ ਜੀ ਓ ਵੀ ਨਾਲ ਨੇ, ਕੁਛ ਸਾਡੇ ਜਿਹੜੇ ਆ ਉਹ ਡਿਪਾਰਟਮੈਂਟ ਤੇ ਹੈ ਹੀ ਹੈ ਵਾ, ਹਰ ਇੱਕ ਤਰ੍ਹਾਂ ਜਿਹੜਾ ਵਾ ਉਹ ਦੇਣ ਨੂੰ ਤਿਆਰ ਆ। ਖਾਸ ਕਰਕੇ ਤਾਂ ਜਿਹੜਾ ਮੀਡੀਆ ਵਾ ਉਹ ਸਾਡਾ ਬਹੁਤ ਸਹਿਯੋਗ ਕਰ ਰਿਹਾ, ਇਹਨਾਂ ਨੂੰ ਵੀ ਮੁਬਾਰਕ ਆ, ਕਿਉਂਕਿ ਆਪਾਂ ਜੇ ਇਹ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ ਤੇ ਆਪਣਾ ਜਿਹੜਾ ਸੁਨੇਹਾ ਵਾ ਉਹ ਫਾਰਮਰ ਤੱਕ ਪਹੁੰਚਾਈਏ।